ਨਾਲ ਰੂਬਰੂ ਕਰਾਉਂਦੇ ਆ, ਜਿਹਦਾ ਨਾਮ ਹੈ ਜੀ ਕੋਟਲੀ ਢੋਲੇ ਸ਼ਾਹ। ਇਹ ਹੈ ਜੀ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ, ਪਾਖਰਪੁਰੇ ਤੋਂ ਪਿੱਛੇ ਤੇ ਤਲਵੰਡੀ ਦੇ ਲਾਗੇ ਜਿਹੜਾ ਫਲਾਈਓਵਰ ਆ, ਉਹਦੇ ਥੱਲਿਓਂ ਰਸਤਾ ਮੁੜਦਾ ਹੈ ਜੀ ਪਿੰਡ ਕੋਟਲੀ ਢੋਲੇ ਸ਼ਾਹ ਦੀ ਨੂੰ।
ਇਹ ਹੈ ਜੀ ਜੀਟੀ ਰੋਡ ਤੋਂ ਥ- ਥੱਲੇ ਨੂੰ ਸੜਕ ਜਾਂਦੀ ਹੈ ਪਿੰਡ ਲਹਿਰ। ਇਹ ਰੋਡ ਦੇ ਉੱਪਰ ਨਾ ਤਿੰਨ ਰਸਤੇ ਨਿਕਲਦੇ ਆ, ਇੱਕ ਟਾਹਲੀ ਸਾਹਿਬ ਨੂੰ ਜਾਂਦਾ ਹੈ, ਬੋਪਾ ਰਾਏ ਨੂੰ, ਤੇ ਅੱਗੇ ਡੇਰਾ ਸਰਹਾਲਾ ਵੱਜਦਾ ਜਿਹੜਾ ਉਧਰ ਜਾਂਦਾ ਆ। ਅੱਗੇ ਵੀ ਪਿੰਡ ਨਾਲ ਜੁੜਦੇ ਆ, ਲਹਿਰਕਾ, ਸਰਹਾਲਾ, ਹੋਰ ਵੀ ਪਿੰਡ ਜੁੜਦੇ ਆ, ਉਹਨਾਂ ਦੀ ਵੀਡੀਓ ਕਰਾਂਗੇ ਆਪਾਂ। ਉਹ ਲਹਿਰਕੇ ਵਾਲਾ ਜਿਹੜਾ ਸੂਆ ਆ, ਉੱਥੋਂ ਇਹ ਪਿੰਡ ਨੂੰ ਰਸਤਾ ਮੁੜਦਾ ਹੈ। ਤੇ ਇਹ ਆ ਜੀ ਪਿੰਡ ਕੋਟਲੀ ਢੋਲੇ ਸ਼ਾਹ ਦੀ। ਹੁਣ ਕੋਟਲੀ ਢੋਲੇ ਸ਼ਾਹ ਦੀ ਕਿਉਂ ਵੱਜਦੀ ਆ ਤੇ ਕਿੰਨਾਂ ਦੇ ਨਾਮ ਉੱਪਰ ਇਹ ਪਿੰਡ ਬਣਿਆ ਹੋਇਆ ਵਾ, ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੱਕ ਇਹ ਹੈ ਜੀ ਪੀਰ ਬਾਬੇ ਦੀ ਜਗ੍ਹਾ ਕੋਟਲੀ ਢੋਲੇ ਸ਼ਾਹ ਦੀ। ਇਹ ਹੈ ਜੀ ਉਹ ਇਤਿਹਾਸਿਕ ਸਥਾਨ ਜਿਹਦੇ ਨਾਂ ਤੇ ਪਿੰਡ ਵਸਿਆ ਹੈ, ਕੋਟਲੀ ਢੋਲੇ ਸ਼ਾਹ ਦੀ। ਪੀਰ ਬਾਬਾ ਢੋਲੇ ਸ਼ਾਹ ਜੀ ਦੀ ਇੱਥੇ ਜਗ੍ਹਾ ਆ। ਉਹਨਾਂ ਦੇ ਨਾਂ ਤੇ ਇਹ ਪਿੰਡ ਵਸਿਆ ਹੈ ਜੀ ਕੋਟਲੀ ਢੋਲੇ ਸ਼ਾਹ, ਬਾਬਾ ਢੋਲੇ ਸ਼ਾਹ ਜੀ ਦੀ ਜਗ੍ਹਾ।
ਪਿੰਡ ਦੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਚਾਰ ਕੁ ਹਜ਼ਾਰ ਦੀ ਆਬਾਦੀ ਵਾਲਾ ਪਿੰਡ ਆ ਤੇ ਵੈਸੇ ਆਬਾਦੀ 'ਚ ਕਾਫੀ ਵੱਡਾ ਪਿੰਡ ਆ। ਤੇ ਪਿੰਡ ਦੇ ਵਿੱਚ ਹੋਰ ਵੀ ਸਰਕਾਰੀ ਸਹੂਲਤਾਂ ਨੇ, ਜਿਹੜਾ ਕਿ ਪਿੰਡ ਦਾ ਜਿਹੜਾ ਸਕੂਲ ਆ ਪਲੱਸ ਟੂ ਤੱਕ ਹੋਣ ਕਰਕੇ ਜਿਹੜੇ ਬੱਚੇ ਆ ਪਿੰਡ ਦੇ ਵਿੱਚ ਹੀ ਪਲੱਸ ਟੂ ਤੱਕ ਪੜ੍ਹਾਈ ਜਿਹੜੀ ਆ ਉਹ ਪ੍ਰਾਪਤ ਕਰ ਸਕਦੇ ਆ।
ਵਿੱਚ ਇਹ ਕਾਫੀ ਵੱਡਾ ਪਿੰਡ ਆ, ਪਿੰਡ ਦੇ ਵਿੱਚ ਹੀ ਹਸਪੀਟਲ ਹੈ, ਚੀਮਾ ਹਸਪੀਟਲ, ਤੇ ਹੋਰ ਵੀ ਕਾਫੀ ਸਰਕਾਰੀ ਸਹੂਲਤਾਂ ਨੇ ਪਿੰਡ ਦੇ ਵਿੱਚ। ਇਹ ਵੈਸੇ ਪ੍ਰਾਈਵੇਟ ਦੇ ਵਿੱਚ ਵੱਡਾ ਹੋਣ ਕਰਕੇ ਡੈਂਪ ਯਾਰਡ ਬਣਿਆ ਵਾ ਕੂੜਾ ਸੁੱਟਣ ਵਾਸਤੇ। ਵਧੀਆ ਤਰੀਕੇ ਨਾਲ ਜਿਹੜਾ ਸਰਕਾਰੀ ਸਹੂਲਤਾਂ ਨਾਲ ਲੈਸ ਪਿੰਡ ਆ।
ਪਿੰਡ ਆਬਾਦੀ ਵਿੱਚ ਵੱਡਾ ਹੋਣ ਕਰਕੇ ਪਿੰਡ ਦੇ ਵਿੱਚ ਚਾਰ ਗੁਰਦੁਆਰਾ ਸਾਹਿਬ ਨੇ ਤੇ ਪਿੰਡ ਦੇ ਵਿੱਚ ਹੀ ਪਿੰਡ ਦਾ ਇੱਕ ਖਾਦ ਸਟੋਰ ਆ, ਜਿੱਦਾਂ ਆਮ ਪਿੰਡਾਂ ਦੇ ਵਿੱਚ।
ਪਿੰਡ ਦੇ ਕਿਸੇ
ਚਾਰ ਕੁ ਹਜ਼ਾਰ ਦੀ ਆਬਾਦੀ ਹੋਣ ਕਾਰਨ ਪਿੰਡ ਦੇ ਬਜ਼ੁਰਗ ਦੇ ਦੱਸਣ ਮੁਤਾਬਕ ਪਿੰਡ ਦੀ ਚਾਰ ਕੁ ਹਜ਼ਾਰ ਆਬਾਦੀ ਆ, ਚਾਰ ਗੁਰਦੁਆਰਾ ਸਾਹਿਬ ਨੇ, ਇੱਕ ਖਾਦ ਸਟੋਰ ਆ ਪਿੰਡ ਦਾ ਤੇ ਦੋ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਆ ਜੀ। ਤੇ ਪਿੰਡ ਦੇ ਬਜ਼ੁਰਗ ਦੇ ਦੱਸਣ ਮੁਤਾਬਕ ਕਿ ਵੱਖ-ਵੱਖ ਜਾਤਾਂ ਦੇ ਲੋਕ ਰਹਿੰਦੇ ਆ, ਛੇ ਤੋਂ ਸੱਤ ਕਾਸਟ ਦੇ ਜਿਹੜੇ ਲੋਕ ਆ ਪਿੰਡ ਦੇ ਵਿੱਚ ਰਹਿੰਦੇ ਆ ਜੀ। ਇਹ ਪਿੰਡ ਦਾ ਪੁਰਾਤਨ ਬੋਹੜ ਹੈ ਜਿਹੜਾ ਸੂਏ ਦੇ ਕਿਨਾਰੇ ਆ ਜੀ।